ਭਾਈ ਨਾਲ ਇਨ ਟੱਚ ਰਹੋ ਤੇ ਉਹਦੇ ਨਾਲ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ।
ਘਰ ਸਾਂਝਾ, ਲੜਾਈ ਹੁੰਦੀ ਰਹਿੰਦੀ ਹੈ।
ਵਲੌਗ।
ਨਹੀਂ ਰੋਣਾ ਕਿ ਇੱਕ ਤੇ ਤੁਸੀਂ ਕਹਿੰਦੇ ਕਿ ਮੈਂ ਉਸਤਾਦ ਜੀ ਦਾ ਸ਼ਾਗਿਰਦ ਬਣਨਾ ਵਾ, ਕਿ ਨਹਾਉਣਾ ਵੀ ਐਵੇਂ ਨਹੀਂ ਨਾ।
ਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ। ਇਹਦਾ ਮੈਂ ਮੋਟਰ ਛੱਡ ਕੇ ਠੰਡੇ ਪਾਣੀ ਨਾਲ ਨਹਾਉਣਾ। ਹੁਣ ਮਾੜੇ ਮਾੜੇ ਉਮਰ ਦੇ ਹਿਸਾਬ ਨਾਲ ਪੈਣ ਲੱਗੇ ਲਾਲ ਗੱਲਾਂ ਤੇ ਟਮਾਟਰਾਂ ਨੂੰ। ਮੈਂ ਅੱਜ ਕੱਲ ਤੇ ਟਰੋਲਰ, ਉਹ ਕਹਿੰਦੇ ਸਰ ਛੱਡੋ ਟਰੋਲਾਂ ਟਰੋਲਾਂ ਤੁਸੀਂ ਐਂਡ ਜੇ।
ਉਹ ਗੱਲ ਯਾਦ ਆ ਗਈ, ਉਹ ਘੁੰਮਣ ਫਿਰਨ ਗਿਆ, ਉਹਦੀ ਬੁੱਢੀ ਭੱਜ ਗਈ।
ਤੇ ਮੈਂ ਦੋ ਡੱਬੇ ਲਿੱਤੇ, ਆਂਡੇ ਤੋੜੇ, ਇੰਕ ਪਾਈ।
ਕਿਆ
ਪਹਿਲੇ ਦਿੱਤੀ ਨਾ ਵੀ ਜੋ ਮੇਰੀ ਨਾਲ ਵਰੀ ਉਹਨੇ।
ਉਹ ਨਹੀਂ ਨਹੀਂ, ਇੰਨਾ ਉਹ ਦਬਕਾ ਨਾ ਮਾਰ ਰਾਣ ਨੂੰ ਤੇ ਡੋਲਿਆ ਦਾ ਮਾਰ ਸਾਹਿਬ, ਤਾੜੀਆਂ ਮਾਰੋ।
ਜੇ ਜੇ ਜਿਮ ਨਾ ਆਈਏ ਫਿਰ ਰਾਤ ਨੂੰ ਨੀਂਦ ਨਹੀਂ ਆਉਣੀ।
ਪ੍ਰੀ ਵਰਕਆਊਟ ਗਿਆ।
ਫੀਮ ਖਾਧੀ ਅਜੇ?
ਨਹੀਂ ਉਸਤਾਦ ਜੀ, ਨਹੀਂ।
ਆ ਫੋਟੋ ਪਾਈ, ਕਹਿੰਦਾ ਨਹੀਂ ਉਸਤਾਦ ਜੀ, ਥੋੜੀ ਉਮਰ ਵੱਡੀ ਹੈ। ਉਹ ਅੱਗੇ ਤੇ ਮੰਮਾ ਕਹਿੰਦੇ ਕਹਿੰਦੇ ਭਾਜੀ ਤੁਹਾਡਾ ਉਹ ਇੰਸਟਾਗ੍ਰਾਮ ਚੱਲਦਾ ਹੀ ਬੜਾ ਵਾ। ਉਦਾਂ ਦਾ ਜਿਸ ਤਰ੍ਹਾਂ ਗਾਣਾ ਨਾ ਕਿ ਜੇ ਮੇਰਾ ਵੱਸ ਚੱਲੇ ਜੀਣ ਜੋਗੀਏ ਚੰਨ ਤਾਰੇ ਲਿਖਾਵਾਂ ਤੇਰਾ ਨਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉੱਚੀ।
ਮੈਂ ਇੱਥੇ ਸ਼ਨੀਵਾਰ ਭਾਈ ਨੂੰ ਰਾਤ ਨੂੰ ਮਿਲਣ ਆਉਣਾ ਹੀ ਆਉਣਾ ਹੁੰਦਾ ਹੈ, ਕਿਉਂਕਿ ਇੱਥੇ ਆ ਕੇ ਮੈਨੂੰ ਇੱਕ ਮਾਈਂਡ ਫਰੈਸ਼ ਹੁੰਦਾ, ਮੇਰਾ ਦਿਮਾਗ ਰਿਲੈਕਸ ਹੁੰਦਾ ਹੈ। ਜੇ ਬਾਈ ਚਾਂਸ ਇਨ ਕੇਸ ਮੇਰੇ ਕੋਲ ਨਾ ਆਇਆ ਜਾਵੇ ਤੇ ਮੈਂ ਭਾਈ ਨੂੰ ਮੈਸੇਜ ਛੱਡ ਦੇਣਾ ਹੁੰਦਾ ਕਿ ਭਾਜੀ ਮੇਰੇ ਕੋਲ ਆਇਆ ਨਹੀਂ ਜਾਣਾ। ਵੈਸੇ ਸੌ ਚੋਂ ਨੜਿੰਨਵੇਂ ਪੁਆਇੰਟ ਨੌਂ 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 ਪਰਸੈਂਟ ਕਿ ਆਉਣਾ ਹੀ ਆਉਣਾ। ਬਾਈ ਚਾਂਸ ਇੱਕ ਚਾਂਸ ਹੋਵੇ ਜੇ ਭਾਜੀ ਨਾ ਮਿਲਣ ਤੇ ਮੈਂ ਇੱਥੇ ਆ ਕੇ ਮੈਂ ਆਪਣੀ ਫੋਟੋ ਖਿੱਚ ਕੇ ਭਾਈ ਨੂੰ, ਸੈਲਫੀ ਖਿੱਚ ਕੇ ਤੇ ਮੈਂ ਭਾਈ ਨੂੰ WhatsApp ਕਰ ਦੇਣਾ, ਭਾਜੀ ਮੇਰੀ ਹਾਜ਼ਰੀ ਪ੍ਰਵਾਨ ਕਰ ਲੈਣਾ ਤੇ ਤੁਹਾਡਾ ਅੱਜ ਮੇਲ ਨਹੀਂ ਹੋਇਆ। ਇਨ ਕੇਸ ਕੋਈ ਵੈਸੇ ਕੋਈ ਕੰਮ ਪੈ ਜਾਵੇ ਜਾਂ ਦੂਰ ਹੋਵਾਂ, ਫਿਰ ਮਤਲਬ ਭਾਈ ਕੋਲ ਮਾਫੀ ਮੰਗ ਲਈਦੀ ਹੈ। ਪਰ ਦਿਮਾਗ ਬਹੁਤ ਰਿਲੈਕਸ ਹੁੰਦਾ ਵਾ ਇੱਥੇ ਆ ਕੇ। ਤੇ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵਾਂ ਕਿ ਇੱਥੇ ਆ ਕੇ ਆਪਣਾ ਵੱਧ ਤੋਂ ਵੱਧ ਆਪਣਾ ਵਰਕਆਊਟ ਕਰੋ, ਭਾਈ ਨਾਲ ਇਨ ਟੱਚ ਰਹੋ ਤੇ ਉਹਦੇ ਨਾਲ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ।
ਨਹੀਂ ਰੋਣਾ ਕਿ ਇੱਕ ਤੇ ਤੁਸੀਂ ਕਹਿੰਦੇ ਕਿ ਮੈਂ ਉਸਤਾਦ ਜੀ ਦਾ ਸ਼ਾਗਿਰਦ ਬਣਨਾ ਵਾ।
ਉਹਦਾ ਹਰ ਕਹਿਣਾ ਮੰਨਦਾ ਵਾ, ਰਾਤ ਚ ਹੀ ਨਾਂਦਾ, ਉਹ ਤਾਂ ਰੋਜ਼ ਹੀ ਨਾਂਦਾ ਵਾ।
ਹਰ ਕਹਿਣਾ ਮੰਨਦਾ, ਉਹਦਾ ਮਤਲਬ ਕਿ ਨਹਾਉਣਾ ਵੀ ਐਵੇਂ ਨਹੀਂ ਨਾ, ਰਿਲਾਈਜ਼
ਦੇਖ, ਜੇ ਮਹਾਰਾਜ ਦੀ ਬਾਣੀ ਵਿੱਚ ਆਉਂਦਾ ਨਾ ਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ, ਇਹਦਾ ਮਤਲਬ ਕੀ ਹੁੰਦਾ? ਇਹਦੇ ਵਿੱਚ ਸਾਰਾ ਕੁਝ ਇਹ ਵੀ ਆਉਂਦਾ, ਨਹਾਉਣਾ ਧੋਣਾ ਵੀ ਆਉਂਦਾ, ਸਫਾਈ ਰੱਖਣਾ। ਆਪਾਂ ਕੁੱਤੇ ਆ, ਕੁੱਤਾ ਵੀ ਇਹ ਡਾਗ ਹੋਵੇ ਤੇ ਉਹ ਵੀ ਗਰਮੀ ਲੱਗੇ ਤੇ ਪਾਣੀ ਵਿੱਚ ਪਾ ਕੇ ਤੇ ਐਂ ਕੰਨ ਭੜਕਾ ਲੈਂਦਾ, ਤੂੰ ਤਾਂ ਉਤੋਂ ਹੀ ਭੈੜਾ ਫਿਰ। ਸਾਰਾ ਸਿਆਲ ਮੈਂ ਕਦੀ ਸਹੁੰ ਨਹੀਂ ਖਾਧੀ, ਸਾਰਾ ਸਿਆਲ ਤੇ ਮੈਂ ਵਲੌਗ 'ਚ ਬੋਲ ਰਿਹਾ, ਮੈਂ ਗਰਮ ਪਾਣੀ ਕਰਕੇ ਨਹੀਂ ਨਹਾਤਾ। ਹਾਂ, ਇੱਕ ਜਾਂ ਦੋ ਵਾਰੀ ਮੈਂ ਇੱਧਰ ਪੁਰਾਣੇ ਘਰ ਆਇਆ ਹਾਂ ਤੇ ਟੈਂਕੀ ਦਾ ਪਾਣੀ ਠੰਡਾ, ਉਹ ਕੁੜੀਆ ਮੈਂ ਕਿਤੇ ਉਹਨਾਂ ਨੇ ਮੈਨੂੰ ਕਰ ਦੇਣਾ, ਉਹ ਤਿੰਬਰ ਚੀਜ਼ ਪਤੀਲੇ 'ਚ ਕੋਸਾ ਕੀਤਾ ਗੈਸ ਤੇ। ਮੈਂ ਮੋਟਰ ਛੱਡ ਕੇ ਠੰਡੇ ਪਾਣੀ ਨਾਲ ਨਹਾਉਣਾ, ਆਨੰਦ ਹੀ ਬੜਾ ਆਉਂਦਾ। ਕਿਤੇ ਕਰੀ ਨਹਾ ਕੇ ਤੇ ਵੇ ਤੂੰ ਕਹਿਣਾ ਉਸਤਾਦ ਜੀ ਜ਼ਿੰਦਗੀ ਸਵਾਰਤੀ ਏ। ਇੱਕ ਲੋਵਿਸ ਦਾ ਜਾਂ ਅਹ, ਆਵੇ ਤੈਨੂੰ ਮੈਂ ਆਪਣਾ ਸਮਾਨ ਵਿਖਾਉਣਾ। ਲੈ, ਇਹ ਕਿਹੜੀ ਗੱਲ ਵਲੌਗ ਦੀ ਸਫਾਈ ਰੱਖਣਾ ਫਰਜ਼ ਆ।
ਵਾਹ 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 ਵਾਹ।
ਚੈੱਕ ਕਰ ਪਹਿਲਾਂ ਕੀ ਕੁਛ ਆਉਣ ਲੱਗਾ।
ਇਹ ਕੀ ਹੈ? ਦੇਖੋ ਜੀ, ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਪਰ ਇਹ ਚੀਜ਼ਾਂ ਵਰਤਿਆ ਕਰੋ।
ਹੂੰ ਹੂੰ ਮਾਮਾ
ਮਾਮਾ ਅਰਥ ਅਬਟੈਨ ਫੇਸ ਵਾਸ਼, ਵਾਓ,
ਸਾਰਾ ਕੁਛ ਨਹੀਂ ਵਿਖਾਉਣਾ, ਦੋ ਤਿੰਨ ਚੀਜ਼ਾਂ ਵਿਖਾਉ ਤੈਨੂੰ।
ਗਲੋਇੰਗ ਸਕਿਨ ਕਾ ਰਾਜ਼।
ਦੁਬਈ ਦੀ ਸਕਿਨ ਕੇਅਰ ਰੂਟੀਨ।
ਕੱਲ ਸਰਬਜੀਤ ਭਾਈ ਬੜਾ ਗਿਆਨ ਦਿੰਦੇ।
ਨਹੀਂ ਭਾਜੀ, ਕਾਹਦਾ ਗਿਆਨ ਦੇਣਾ?
ਪ੍ਰਾਈਮ
ਉਸਤਾਦ ਜੀ, ਇਹ ਨਹੀਂ ਤੁਸੀਂ ਕਦੇ ਦਿਖਾਈ, ਦਿਖਾ ਦਿਓ।
ਇਹ ਨਹੀਂ ਵਿਖਾਉਣੀ। ਇਹ ਦੋ ਹਜ਼ਾਰ ਦੀ ਕਰੀਮ ਆ ਇਕੱਲੀ ਆ।
ਵਾਓ,
ਆਵੇ ਆ ਮੇਰੇ ਨਾ, ਜਦੋਂ ਮੈਂ ਤੇਰੇ ਜਿੱਡਾ ਹੋਣਾ ਨਾ, ਤੇਰੇ ਤੇ ਹੁਣ ਡਾਰਕ ਸਰਕਲ ਪੈਂਦੇ ਨਾ, ਮੇਰੇ ਡਾਰਕ ਸਰਕਲ ਨਹੀਂ ਪੈਂਦੇ ਹੁੰਦੇ। ਹੁਣ ਮਾੜੇ ਮਾੜੇ ਉਮਰ ਦੇ ਹਿਸਾਬ ਨਾਲ ਪੈਣ ਲੱਗੇ, ਲਾਲ ਗੱਲਾਂ ਹੁੰਦੀਆਂ ਟਮਾਟਰ ਵਾਂਗੂ। ਆ ਥੱਲਿਓਂ ਜਾ ਕੇ ਐਦਾਂ ਐਦਾਂ ਐ ਐਰੋ ਕਰ ਲਿਆ ਕਰੋ। ਜਿੰਨੇ ਵੀ ਕਰੀਮ ਲਾਉਣੀ ਨਾ, ਆ ਤੁਹਾਨੂੰ ਮੈਂ ਦੱਸਦਾ ਵਲੌਗ ਦੇ ਵਿੱਚ ਹੀ ਗੁੰਦੇ ਦਾ। ਹੋਰ ਆਹ ਵੱਟ ਇੱਧਰ ਨੂੰ ਖਿੱਚ ਲਿਆ ਕਰੋ ਦੋ ਤਿੰਨ ਮਿੰਟ ਲਾ ਕੇ, ਆਹ ਮੱਥੇ ਤਾਂਹ ਨੂੰ ਤੇ ਆਹ ਇੱਧਰ ਨੂੰ। ਆ ਕਿੰਨਾ ਟਾਈਮ ਲੱਗਾ ਮਾੜੀ ਜਿਹੀ ਕਰੀਮ ਲਾ ਕੇ ਜਿਹੜੀ ਤੁਸੀਂ ਯੂਜ਼ ਕਰਨੀ ਆ, ਤੇ ਮਾੜੀ ਜਿਹੀ ਦਾੜੀ ਵਾਲੀ। ਸਫਾਈ ਰੱਖਣਾ ਫਰਜ਼ ਆ ਪੁੱਤ ਆਪਣਾ, ਆਪਾਂ ਕੋਈ ਡੰਗਰ ਥੋੜੀ ਹੈਗੇ ਦੱਸ। ਇਹ ਇਹ ਗੱਲਾਂ ਦੀ ਕਾਹਦੀ ਬੇਇੱਜ਼ਤੀ ਆ? ਮੈਂ ਤੇ ਵਲੌਗ 'ਚ ਵੀ ਕਹਿੰਦਾ, ਜੇ ਮੈਂ ਕਿਸੇ ਵੇਲੇ ਮੇਰੇ ਕੋਲ ਸਮੈਲ ਆਉਂਦੀ ਕੁਛ ਆ, ਮੈਨੂੰ ਵੀ ਕਹੋ ਉਸਤਾਦ ਜੀ ਕੀ ਗੱਲ ਤੁਸੀਂ ਨਹਾਤੇ ਨਹੀਂ ਜੀ? ਮੈਂ ਕਹੂੰਗਾ ਯਾਰ ਹਾਂ ਆਉਂਦੀ ਆ, ਮੈਂ ਇੱਕ ਮਿੰਟ ਦਸ ਮਿੰਟ ਲੱਗਣੇ ਮੈਂ ਨਹਾ ਕੇ ਆਇਆ। ਇਹ 'ਚ ਕਿਹੜੀ ਗੱਲ, ਇਹ ਕਿਹੜੀ ਸ਼ਰਮ ਹੈਗੀ ਆ? ਤੁਹਾਨੂੰ ਉਦੋਂ ਤੁਹਾਨੂੰ ਲੋਕੀ ਗੱਲਾਂ ਕਰਨਗੇ ਜੇ ਤੁਸੀਂ ਜਵਾਬ ਨਹੀਂ ਦੋਗੇ, ਜਦੋਂ ਤੁਸੀਂ ਲੱਲੂ ਬਣ ਜਾਓਗੇ, ਕੋਈ ਵੀ ਬੰਦਾ ਫਿਰ ਗੱਲਾਂ ਕਰਨਗੇ। ਠੋਕ ਰੱਖੀ ਜਾਂਦਾ ਪੂਰਾ। ਨਾਲੇ ਚੇਲੇ ਕਿਹਦੇ ਜੇ, ਚੇਲੇ ਕਿਹਦੇ ਜੇ? ਅਗਲੇ ਬੰਨੇ ਠੋਕ ਕੇ ਰੱਖਿਆ ਕਰੋ, ਠੀਕ ਆ? ਹੁਣ ਇਹਦੇ ਨਾਲ ਆਪਾਂ ਫੇਸ ਧੋ ਲੈਣਾ, ਠੀਕ ਆ? ਆਹ ਡੀਓ ਆ ਤੇ ਮੇਰੇ ਲੋਸ਼ਨ ਵੀ ਪਿਆ ਹੀ ਅੰਦਰ। ਹੁਣ ਤੁਹਾਨੂੰ ਸਾਰਾ ਕੁਝ ਥੋੜੀ ਮੈਂ ਵਿਖਾ ਦੇਣਾ। ਉਹ ਕੈਪ, ਉਹ ਮੇਰਾ ਪਰਨਾ, ਠੀਕ ਆ?
ਕਿਊ ਐਨ ਏ ਵੀਡੀਓ ਵਿੱਚ ਸਭ ਕੁਝ ਆਏਗਾ, ਮੈਂ ਕੁਐਸਚਨ ਪੋਸਟ ਕਰਾਂਗਾ।
ਹੂੰ ਹੂੰ ਹੋਰ ਬੈਗ ਦੇ ਵਿੱਚ ਮੈਂ ਕੀ ਪਾਇਆ ਹੁੰਦਾ? ਮਾੜੀ ਮੋਟੀ ਡਾਈਟ ਹੁੰਦੀ ਤੇ ਇਹੋ ਕੁਛ ਹੁੰਦਾ। ਸਫਾਈ ਰੱਖਿਆ ਕਰ ਮੇਰਾ ਪੁੱਤ। ਹਾਂ, ਅੱਜ ਤੋਂ ਬਾਅਦ ਮੌਕਾ ਨਾ ਮਿਲੇ ਹੁਣ।
ਚਲੋ
ਕਹਦੇ ਹੁਣ ਵੀ ਅੱਜ ਕਾਰੀਗਰ ਨਹੀਂ ਹੈਗੇ ਤੇ ਮੈਂ ਕਾਲੀ ਕਾਲੀ ਹੁਣ ਵਲੌਗ 'ਚ ਹੀ ਕਹਿਣਾ ਆਪੇ, ਮੈਂ ਤੇਰੀ ਵਲੌਗ 'ਚ ਸ਼ੇਮ ਸ਼ੇਮ ਕਰਿਆ ਕਰਨੀ ਆ।
ਕਹੋ।
ਹੁਣ ਮੈਂ ਰੋਜ਼ ਨਹਾ ਦਿਆ ਕਰੂਗਾ, ਚਾਚੀ ਨੇ ਨਾ ਮਾਰਨ ਨੂੰ ਮੌਕਾ ਨਹੀਂ ਦੇਊਗਾ।
ਹੂੰ ਮੰਮੀ ਦਾ ਕਹਿਣਾ ਮੰਨਿਆ ਕਰਾਂਗਾ।
ਰਹਿਣਾ ਤਾਂ ਮੰਨਦਾ ਕਰੋ ਚੌ ਚਾਚੀ ਬਹੁਤ ਮੋਈ ਬੜਿਆ ਕਰੂਗਾ
ਇੱਕ ਝੂਠ ਨਾ ਵੇਲਾ ਇਹਨੂੰ ਕਿੰਨੇ ਝੂਠ ਬੋਲਣੇ ਪਏ ਤੇ ਸੱਚ ਇੱਕ ਹੁੰਦਾ। ਜੇ ਮੈਨੂੰ ਆਉਂਦਾ ਕਹਿਣ ਦਾ ਕਿ ਮੈਂ ਨਹੀਂ ਨਹਾਤਾ, ਇਹਨੇ ਪੈਰਾਂ ਦੇ ਪਾਣੀ ਪੈਣ ਦਿੱਤਾ, ਪਰ ਮੇਰਾ ਬੜਾ ਤਜਰਬਾ, ਮੈਨੂੰ ਪਤਾ ਬੰਦਾ ਕਿਹੜਾ ਨਹਾਉਂਦਾ, ਕਿਹੜਾ ਕਿਸ ਤਰ੍ਹਾਂ ਕੀ ਹਿਸਾਬ ਆ।
ਹਾਂਜੀ,
ਹੁਣ ਬਗਿਆ ਜਾ ਕੇ ਤੂੰ ਵੀ ਘਰ ਫੋਨ ਕੀਤਾ ਕਿ ਨਹੀਂ ਨਹਾਤਾ, ਉਦੋਂ ਕਹਦੇ ਉਸਤਾਦ ਜੀ ਸੌਰੀ ਨਹੀਂ ਨਹਾਤਾ, ਮੈਂ ਕੁਛ ਨਹੀਂ ਕਹਿਣਾ ਸੀ। ਮੈਂ ਵਲੌਗ ਨੂੰ ਬਣਾਉਣਾ ਇਹਦਾ, ਸਮਝਣਾ? ਇਹ ਵਲੌਗ ਦੇ ਵਿੱਚ ਤੇਰਾ ਤੇ ਸ਼ੁਕਰ ਕਰ ਇਹੋ ਜਿਹੇ ਵਲੌਗ ਪੈਣ ਡਏ ਆ ਜਾਂ ਵੀਡੀਓ ਪੈਣ ਡਈਆਂ ਨਾ, ਤੈਨੂੰ ਛਿਹੱਤਰ ਵਜੇ ਤੇ ਬੈਲਟ ਵੀ ਨਹੀਂ ਵੱਜੀ, ਹਾਂ ਤੇ ਚਪੇੜ ਵੀ ਨਹੀਂ ਵੱਜੀ, ਉਹ ਤੂੰ ਆਪੇ ਮਾਰੀ ਆ।
ਭਾਈ।
ਆਪੇ ਮਾਰੀ ਆ।
ਤੇਰੀਆਂ ਸਾਲੀਆਂ ਇੰਸਟਾਦਾਰੀ ਵੀਡੀਓ ਪੈਣ ਡੀਆਂ ਤੇ ਅਜੇ ਅੱਗੇ ਤੇ ਮੰਮਾ ਕਹਿੰਦੇ ਕਹਿੰਦੇ ਭਾਜੀ ਤੁਹਾਡਾ ਉਹ ਇੰਸਟਾਗ੍ਰਾਮ ਚੱਲਦਾ ਹੀ ਬੜਾ ਵਾ, ਪਰ ਕਿੰਨੀ ਦੁਨੀਆ ਦੁਕਾਨ ਤੇ ਆ ਜਾਂਦੀ ਆ।
ਹੋਰ ਹੀ ਬੜੇ
ਦੁਨੀਆ।
ਮੰਮੀ ਨੇ ਉਹੀ ਦੱਸਿਆ ਨਾ, ਤੇਰਾ ਭਾਈ ਇਹ ਬੰਦਾ ਆਇਆ ਬਲੌਗ ਬਣਾ, ਵੀਡੀਓ ਬਣਾਉਂਦਾ ਵਾ ਰਾਣੇ ਭਾਈ। ਮੈਂ ਕਿਹਾ ਭਰਾ ਮੇਰੀ ਆਪਣੀ ਦੁਕਾਨ, ਮੈਂ ਕੀ ਕਰਾਂ।
ਅਰਕੇਸ਼ ਦੀ ਪਾਈ ਨਾ, ਮੈਂ ਤੈਨੂੰ ਅੱਜ ਹੀ ਕੁੜੀ ਵਿਖਾਣਾ, ਦੋ ਕੁੜੀਆਂ ਦੀਆਂ ਫੋਟੋਆਂ ਆ ਗਈਆਂ।
ਹਾਂ, ਜਿੱਦਣ ਤੇਰਾ ਰਿਸ਼ਤਾ ਹੋਣਾ ਨਾ, ਤੇਰੀ ਮੈਂ ਫੋਟੋ ਪਾਉਣੀ ਆ, ਐਨਕਾਂ ਲਾ ਕੇ ਨਾ, ਵਧੀਆ ਘੈਂਟ ਜੀ, ਨਹਾ ਨੂਹ ਕੇ ਤੈਨੂੰ ਰਿਸ਼ਤਾ ਆ ਜਾਣਾ।
ਯੰਗ ਕੋਪ ਏਐਸਆਈ ਬਲਜੀਤ ਸਿੰਘ ਭਾਜੀ।
ਤੇਈ ਤਰੀਕ ਦੇ guest of honour and show lift Mister India, ਤੇ ਇਹਨੂੰ ਲੈ ਲਓ ਛੁੱਟੀ।
ਠੀਕ ਹੈ ਜੀ।
ਭਾਜੀ ਨੂੰ ਵੀ ਉੱਥੇ ਚੀਫ ਗੈਸਟ ਬਣਾਇਆ ਆਪਾਂ, ਪਲਾਸ ਸਾਹਿਬ ਨੂੰ ਅੱਜ ਸਾਰਾ ਕਰਤਾ ਸੈਂਡ, ਉੱਥੇ ਸਨਮਾਨਿਤ ਕਰਨਾ ਆਪਾਂ।
ਵਾਹ ਜੀ ਵਾਹ।
ਗਿਵ ਟੇਕ ਆ, ਕਿਉਂਕਿ ਜਿਹੜਾ ਵੀ ਬੰਦਾ ਬੈਸਟ ਕਰਦਾ ਨਾ, ਮਾਨ ਤਾਨ ਕਰਦਾ, ਤੇ ਉਹ ਡਿਜ਼ਰਵ ਕਰਦਾ ਉਸ ਚੀਜ਼ ਨੂੰ, ਮਤਲਬ ਕਿ ਚਾਹੀਦਾ ਸਾਨੂੰ। ਅਸੀਂ ਤੇ ਰਿਸਪੈਕਟ, ਮਾਣ ਸਤਿਕਾਰ ਦੇ ਸਕਦੇ ਆ, ਇਹ ਚੀਜ਼ਾਂ ਹੁੰਦੀਆਂ। ਤੇ ਇਹਨੂੰ ਮੈਂ ਰਾਤੀ ਫੋਨ ਕਰਤਾ, ਮੈਂ ਭਾਈ ਤੇਰੀ ਛੁੱਟੀ ਲੈ ਲਓ, ਉੱਥੇ ਆਇਓ, ਵਧੀਆ ਲੱਗਦਾ ਕਿ ਮੋਟੀਵੇਸ਼ਨ ਹੁੰਦੀ ਬੱਚਿਆਂ ਨੂੰ। ਤੇਈ ਮਾਰਚ ਦਿਨ ਐਤਵਾਰ, ਭੁਲੱਥ ਸ਼ਹਿਰ, ਮਹਾਰਾਜਾ ਗਾਰਡਨ, ਕਰਤਾਰਪੁਰ ਰੋਡ, ਠੀਕ ਆ? ਨਾ ਗਿਆ ਕਰਨਾ ਭਾਈ, ਅੱਜ ਫੇਰ ਹੀ ਨਹਾਤਾ ਜੀ, ਹੋਰ ਨੂੰ ਛਾਪਾ ਦੇਤੀ ਸਗੋਂ ਹੀ।
ਕੱਲ ਸ਼ੋਲਡਰ ਲਾਓ।
ਅੱਜ ਬੈਗ ਲਾਓ।
ਓਕੇ।
ਹੋਰ ਬਾਤ ਨਹੀਂ ਕੋਈ ਟਰੋਲ ਆਈ?
ਨਹੀਂ ਸਰ।
ਓਕੇ ਆ ਟਰੋਲਾ।
ਮੀਨ
ਨਿਮਰ ਦੇ ਸਕੂਲ ਗਏ ਹਾਂ, ਉੱਥੇ ਬੜੇ ਟੀਚਰ ਕਹਿੰਦੇ ਸਰ ਬਹੁਤ ਵਧੀਆ ਕੰਮ ਕਰਦੇ ਤੁਸੀਂ ਸਾਰੇ ਜਣੇ ਕਹਿੰਦੇ। ਮੈਂ ਹਾਂ, ਮੈਂ ਅੱਜ ਕੱਲ੍ਹ ਤੇ ਟਰੋਲਾਂ, ਉਹ ਕਹਿੰਦੇ ਸਰ ਛੱਡੋ ਟਰੋਲਾਂ ਟਰੋਲਾਂ ਤੁਸੀਂ ਐਂਡ ਜੇ ਤੁਸੀਂ ਆਪਣੇ ਕੰਮ ਕਰਦੇ ਰਹੋ, ਇੱਕ ਦੋ ਪਰਸੈਂਟ ਹੁੰਦੀ ਹੈ ਰੇਸ਼ੋ।
ਹਰੇਕ ਬੰਦੇ ਦੀਆਂ ਕੋਈ ਨਾ ਕੋਈ ਹੁੰਦੀ ਹੈ।
ਬਾਕੀ ਸਰ ਜੀ ਸੋਚ ਦੀ ਗੱਲ ਹੈ, ਸੋਚ ਦੀ ਗੱਲ, ਜਿੱਧਰ ਸੋਚ ਘੁਮਾ ਲਓ ਉੱਧਰ ਘੁੰਮ ਜਾਣੀ ਹੈ।
ਹੂੰ ਹੂੰ ਚੱਲਦਾ ਹੀ ਜਾਣਾ ਇਹ ਨੈਗੇਟਿਵ ਪੋਜ਼ਿਟਿਵ, ਦਿਨ ਆ ਰਾਤ ਆ, ਧੁੱਪ ਆ ਛਾਂ ਆ। ਇਹ ਸੌ ਪਰਸੈਂਟ ਹੀ ਰੇਸ਼ੋ ਨਿਕਲ ਆਈ ਆਪਾਂ ਤੇ ਫਿਰ ਸਮਝੋ ਵੀ ਸੱਚਖੰਡ ਹੀ ਹੋ ਗਿਆ ਫਿਰ ਫਿਰ ਤੇ ਆਪਾਂ ਹੋ ਗਏ ਦੂਜੀ ਅਵਸਥਾ ਦੇ ਵਿੱਚ। ਸੌ ਪਰਸੈਂਟ ਰੇਸ਼ੋ ਨਹੀਂ ਆਉਣੀ ਪੋਜ਼ਿਟਿਵ ਜਾਂ ਸੱਚ, ਦੋ ਤਿੰਨ ਪੰਜ ਪਰਸੈਂਟ ਚੱਲਦਾ ਰਹਿਣਾ। ਮਾੜਾ ਸੁਰਮਾ ਪਾਇਆ ਅੱਜ
ਉਸਤਾਦ ਜੀ, ਉਹ ਹੋਲੀ
ਹੋਲੀ ਖੇਡੀ?
ਹੋਲੀ ਖੇਡੀ ਆ। ਮੈਂ ਵੀ ਇਹੀ ਵੇਖਣ ਡਿਆ, ਮੈਂ ਕਿਹਾ ਐਵੇਂ ਲੱਗਦਾ ਜਿਵੇਂ ਸੁਰਮਾ ਪਾਇਆ।
ਗਾਲੀ ਬੈਂਚ
ਹੂੰ।
ਅੱਗੇ ਜਾਣਾ ਨਾ, ਜਦੋਂ ਨਹੀਂ ਗਿਆਨ ਲਿਆ ਹੀ ਸੱਚ ਦੱਸੀ, ਘੁੰਮਣ ਫਿਰਨ ਜਾਣਾ ਨਾ ਨਾ ਇਹਦਾ ਫਾਇਦਾ ਹੈ ਨਾ।
ਹਾਂਜੀ ਹਾਂਜੀ। ਹੋਲੀ ਮੈਂ ਘਰ ਵੀ ਕੰਮ ਤੇ ਗਿਆ ਸੀਗਾ। ਡੈਡੀ ਤਾਂ ਕਹਿੰਦੇ ਸੀ ਨਹੀਂ ਜਾਣਾ, ਚੱਲ ਮੈਂ ਅ, ਇਕੱਲਾ ਚੱਲ ਜਾਣਾ।
ਮੈਨੂੰ ਉਹ ਗੱਲ ਯਾਦ ਆ ਗਈ, ਉਹ ਘੁੰਮਣ ਫਿਰਨ ਗਿਆ, ਉਹਦੀ ਬੁੱਢੀ ਭੱਜ ਗਈ।
ਡੈਡੀ ਕਹਿੰਦੇ ਸੀ ਰਾਤੀ ਕਿ ਖੇਡਣੀ ਹੋਲੀ ਹੋਲੀ, ਜੇ ਸਵੇਰੇ ਉੱਠ ਜੀ, ਫਿਰ ਆਪਾਂ ਛੇਤੀ ਜਾ ਕੇ ਆ ਜਾਂਗੇ।
ਸਰ ਜੀ ਫਿਰ ਬੈਂਚ ਲਾ ਲਈ, ਹੋਰ ਕੀ ਲਾਓ?
ਆ ਵੀ ਗਿਆ ਛੇਤੀ, ਪਰ ਉਹ ਫਿਰ ਗਿਆ ਨਹੀਂ।
ਬੈਂਚ ਲਾ ਲਈ ਕਿੰਨੀ ਕੁ ਲਾਣੀ?
ਹਾਂਜੀ। ਨਿਕਲੇ।
ਹੋਲੀ ਨੇ ਡੈਡੀ ਨੇ ਵੀ ਸਮਝਾਇਆ ਕਿ ਗੱਲ ਵੀ ਜਾਓਗੇ ਤੇ ਫਿਰ ਝਗੜਾ ਹੀ ਹੈ ਜ਼ਿਆਦਾਤਰ, ਤੁਹਾਡੇ ਤੋਂ ਰੰਗ ਭਰੂਗਾ, ਫੇਰ ਉਹ ਤੁਸੀਂ ਲੜੋਗੇ, ਇਹ ਵਗੈਰਾ। ਮੈਂ ਫਾਇਦਾ ਨਹੀਂ ਕੋਈ ਜਾਣ ਦਾ ਫਿਰ।
ਸਹੀ, ਸਾਡੀ ਗਲੀ ਵਿੱਚ ਮੰਡੀਰ ਆਉਣ ਲੱਗੀ, ਮੈਂ ਇਕੱਲਾ ਹੈਗਾ ਸੀ, ਮੈਂ ਬੂਹਾ ਬੰਦ ਕਰਤਾ ਗਲੀ ਦਾ, ਉਹਨਾਂ ਨੇ ਪੂਰਾ ਧੱਕਾ ਲਾਇਆ, ਮੈਂ ਲਾਣ ਦਿੱਤਾ।
ਹੂੰ ਉਹ ਸੁੱਕੇ ਰੰਗ ਦੀ ਕੋਈ ਗੱਲ ਨਹੀਂ, ਜਿਹੜਾ ਆਂਡੇ ਉਂਡੇ ਮਲ ਦਿੰਦੇ ਨਾ, ਬੜੀ ਸਮੈਲ ਆਉਂਦੀ।
ਆਂਡੇ ਉਹੀ ਆਈ ਨਾ, ਆਂਡੇ ਲੈ ਆਏ।
ਪਿਛਲੀ ਸਾਜੀ ਪਿਛਲੀ ਰੇਸ ਪਤਾ ਕੀ ਹੋਇਆ? ਮੈਂ ਆਪਣੀ ਗੱਲ ਦੱਸਾਂ ਤੇ ਗਰੀਸ ਦਾ ਡੱਬਾ ਹੁੰਦਾ ਨਾ, ਗਰੀਸ ਦਾ ਅੱਧਾ ਡੱਬਾ ਖਾਲੀ, ਉਹ ਚ ਮੈਂ ਦੋ ਡੱਬੇ ਲਿੱਤੇ, ਆਂਡੇ ਤੋੜੇ, ਇੰਕ ਪਾਈ, ਪੱਕੇ ਰੰਗ ਪਾਏ, ਜਿਹੜਾ ਆਇਆ ਉਹਨੂੰ ਉਹ ਮੱਲੇ।
ਹੂੰ
ਮੈਂ ਆਪ ਕੀ ਡਰ ਡਰਦਾ ਮੈਂ ਤਾਂ ਵੀ ਨਹੀਂ ਪਿਆ, ਮੈਂ ਨਹੀਂ ਖੇਡੀ।
ਜਾਓ ਪੈ ਲੰਮੇ।
ਨਹੀਂ ਪਿਛਲੀ, ਹੁਣ ਨਹੀਂ, ਪਿਛਲੀ।
ਸਸਤੀ
ਹੁਣ ਤਾਂ ਮੈਂ ਆਪ ਨਹੀਂ ਖੇਡੀ, ਮੇਰਾ ਤੇ ਮੇਰਾ ਹੁਣ ਤਾਂ ਮੂੰਹ ਨਹੀਂ ਪਛਾਣ ਜਾਣਾ ਸੀਗਾ।
ਪਹਿਲੇ ਬੈਲਟਾਂ ਨਹੀਂ ਨਾ ਵੱਜੀਆਂ ਸੀ, ਪਹਿਲੇ ਬੈਲਟਾਂ ਨਹੀਂ ਵੱਜੀਆਂ, ਪੈ ਲੰਮੇ।
ਹੈਂ? ਹਾਂ, ਪਹਿਲਾਂ ਬੈਠਾ ਨਹੀਂ, ਪਹਿਲਾਂ ਸਜ਼ਾ ਵਾਲੇ ਟਾਈਮ 'ਚ ਸੀਗਾ ਨਾ ਉਦੋਂ।
ਭਾਟੀਆ ਸਾਹਿਬ, ਕੰਨ ਮੁੜਦਾ ਤੁਹਾਡਾ ਪੂਰਾ।
ਪਰਨਾ ਥੋੜਾ ਬਹੁਤਾ ਆ ਲੱਗਿਆ।
ਕਹਿੰਦੇ ਗਵਾਰ ਦਾ ਰੂਬੜੀ ਤੇ ਮੱਤ ਤੇ ਆ ਹੀ ਜਾਂਦੀ ਆ। ਵੇਖ ਲਓ, ਸਾਹਿਲ ਦੇ ਵਿੱਚ ਜੋਸ਼ ਆਇਆ, ਕਹਿੰਦਾ ਮੇਰੀ ਗੇਮ ਚਾਲੂ ਕਰਾਓ। ਜਿਹੜੀ ਇੱਕ ਮੇਰੀ ਨਹਾਉਣ ਵਾਲੀ ਵੀਡੀਓ ਪਈ ਸੀ ਤੇ ਉਹ ਬੜੀ ਵੀਡੀਓ ਵਾਇਰਲ ਹੋਈ ਸੀ। ਤੇ ਕਹਿੰਦਾ ਹੁਣ ਉਸਤਾਦ ਜੀ ਮੈਂ ਚੈੱਕ ਕਰਦਾ ਕਿ ਮੈਂ ਬੈਂਚ ਪ੍ਰੈਸ ਲਾਉਣਾ, ਭਲਾ ਲੋਕੀ ਕਿੰਨੀ ਕੁ ਵੀਡੀਓ ਪਾਉਂਦੇ ਆ, ਕਿੰਨੀ ਕੁ ਵਾਇਰਲ ਕਰਦੇ, ਕੀ ਕਰਦੇ ਆ। ਸਾਹਿਲ ਜੀ ਪਹਿਲੀ ਵਾਰੀ ਲਾਊਗਾ ਚਾਲੀ ਕਿਲੋ ਦੀ ਬੈਂਚ ਪ੍ਰੈਸ। ਇੱਕ ਤਾੜੀਆਂ ਮਾਰ ਕੇ ਲੜਕੇ ਦਾ ਹੌਸਲਾ ਵਧਾਇਆ ਜਾਵੇ। ਚੱਲ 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 ਚੱਲ, ਪੈਰੀ ਹੱਥ ਚੱਲ ਚੱਲ, ਫੋਕਸ ਕਰਕੇ ਹੱਥ ਨੀਤੀ ਕਰਕੇ ਖਿੱਚ ਕੇ ਮਾਰ ਇੱਕ ਰਾਉਂਡ। ਚਾਲੀ ਕਿਲੋ ਤੋਂ ਜੋ ਸ਼ੁਰੂਆਤ ਕਰਕੇ ਨਾ, ਸਮਝ ਕੇ ਤੂੰ ਤਿੰਨਾਂ ਮਹੀਨੇ ਸੌ ਬੈਂਚ ਲਾਣੀ ਆ। ਠੀਕ ਆ, ਚਲੀਏ। ਕਿਆ ਬਾਤ! ਇੱਕ ਮੈਸੇਜ ਦੇ ਲੋਕਾਂ ਨੂੰ, ਵਧੀਆ ਮੈਸੇਜ ਕਰ, ਵਧੀਆ ਟਿਕਾ ਕੇ ਗੱਲ ਕਰ। ਇਹ ਸੇਮ ਇੰਸਟਾ ਤੇ ਆਪਾਂ ਰੀਲ ਪਾਉਣੀ ਆ। ਅੱਜ ਤੂੰ ਗੇਮ ਦੀ ਸ਼ੁਰੂਆਤ ਕੀਤੀ ਆ, ਪਹਿਲੇ ਦਿਨ ਤੇਰੀ ਰੀਲ ਪੈਣ ਲੱਗੀ ਆ। ਇੱਕ ਮੈਸੇਜ ਕਰ ਸਾਰਿਆਂ ਨੂੰ, ਆਪਣੇ ਵੀਰਾਂ ਨੂੰ, ਇੰਸਟਾ ਫੈਮਿਲੀ ਨੂੰ।
ਵਾਇਰਲ ਜਿਹੜੇ ਵੀਡੀਓ ਲਿੱਤੀ ਨਾ ਨਾਲ ਉਹਨੇ ਆਇਆ ਬਸ।
ਉੱਚੀ ਬੋਲ।
ਜਿਹੜੀ ਵਾਇਰਲ ਦਿੱਤੀ ਨਾ ਵੀਡੀਓ ਮੇਰੀ ਤੇ ਨਾਲ ਮਰੀ ਉਹਨੇ ਆਇਆ ਭਾਈ।
ਉਹਨੇ ਨੇ ਇੰਨਾ ਉਹ ਦਬਕਾ ਨਾ ਮਾਰ, ਆਰਾਮ ਨਾਲ ਗੱਲ ਕਰ। ਲੋਕਾਂ ਨੇ ਵੀਡੀਓ ਵੇਖਣੀ ਆ, ਥੋੜਾ ਆਰਾਮ ਨਾਲ, ਜੋਸ਼ ਬੜਾ ਤੇਰੇ 'ਚ। ਚੱਲ ਬੋਲ ਤੂੰ, ਕੋਈ ਨਹੀਂ ਬੋਲ ਆ, ਕੋਈ ਨੀ, ਠੋਕ ਕੇ ਬੋਲ।
ਜਿਹੜੀ ਵਾਇਰਲ ਦਿੱਤੀ ਨਾ ਵੀਡੀਓ ਉਹਨੇ ਆਇਆ ਵਾਇਰਲ ਬੋਲੋ ਤੇਰੇ ਦੱਬ ਦਾ ਪਤਾ ਲੱਗੇ ਲੋਕਾਂ ਨੂੰ ਨਾਲ ਵਾਲਾ ਮੁੰਡਾ ਹੀ ਪੈ ਤੂੰ ਦੱਦਾ ਵਾ। ਤੂੰ ਚਾਚੀ ਦੇ ਅੱਜ ਵਾਲੇ ਹੋਇਆ ਮੇਰੇ ਚੇਤੇ ਤੇ ਮੈਂ ਉਹਨੇ ਹੋਰ ਚੁੱਪ ਚੁੱਪਤਾ ਵਾ।
ਹੂੰ ਹੂੰ ਕਹਿੰਦਾ ਵਾ ਕਿ ਜਿਹੜੀ ਮੇਰੀ ਨਹਾਉਣ ਵਾਲੀ ਵੀਡੀਓ ਕਿੰਨੀ ਤੁਸੀਂ ਵਾਇਰਲ ਕੀਤੀ, ਕਿੰਨੇ ਕਮੈਂਟ ਕੀਤੇ ਸੀ, ਕਿੰਨੇ ਜਾਣੇ ਮੈਨੂੰ ਮਿਲਦੇ ਸੀ।
ਆ ਜਾਈਏ।
ਅੱਜ ਮੈਂ ਚੰਗਾ ਕੰਮ ਵੀ ਕੀਤਾ, ਉਹ ਵੀ ਚੰਗਾ ਸੀ, ਇਹ ਵੀ ਚੰਗਾ ਵਾ। ਅੱਜ ਮੈਂ ਗੇਮ ਸਟਾਰਟ ਕੀਤੀ, ਹੁਣ ਮੈਂ ਦੇਖਦਾ ਕਿੰਨੇ ਕਮੈਂਟ ਕਰਦੇ ਨੇ, ਕਿੰਨੇ ਸ਼ੇਅਰ ਕਰਦੇ ਨੇ, ਕਿੰਨੀ ਵੀਡੀਓ ਵਾਇਰਲ ਕਰਦੇ ਨੇ, ਇਹ ਕਹਿ ਰਿਹਾ ਵਾ। ਤੇ ਡੌਲਿਆਂ ਦੀ ਤਿਆਰੀ ਚੱਲਣ ਡਈ ਆ, ਛਾਤੀ ਵੀ ਓਕੇ ਕਰ ਦੇਣੀ ਆ। ਇੱਕ ਪੋਜ਼ ਮਾਰ ਕੇ ਬਹੁਤ ਡੌਲਿਆਂ ਦਾ ਮਾਰ ਸਾਹਿਬ, ਤਾੜੀਆਂ ਮਾਰੋ, ਇੱਕ ਜੋਸ਼ ਵਾਲੀ ਥਾਪੀ ਮਾਰੋ। ਆ ਇੱਥੇ ਰੱਖ, ਇੱਥੇ ਰੱਖ। ਜਿਹੜੇ ਸਾਰੀ ਦਿਹਾੜੀ ਥੱਕਿਆ ਨਾ ਤੂੰ ਫੇਰ ਆ ਕੇ ਜਿਮ ਆਣਾ, ਤੇਰਾ ਨੀ ਜੀ ਕਰਦਾ ਮੈਂ ਘਰੇ ਆ ਕੇ ਸੌਂ ਜਾ?
ਨਹੀਂ ਉਸਤਾਦ ਜੀ, ਇੱਥੇ ਥਕਾਵਟ ਲੱਥਦੀ ਆ ਕੇ। ਜੇ ਜੇ ਜਿਮ ਨਾ ਆਈਏ ਫਿਰ ਰਾਤ ਨੂੰ ਨੀਂਦ ਨਹੀਂ ਆਉਣੀ।
ਅੱਛਾ,
ਐ ਲੱਗਦਾ ਪਤਾ ਨਹੀਂ ਕੀ ਜਿੱਦਾਂ ਆਪਣਾ ਕੋਈ ਖੋ ਗਿਆ ਹੁੰਦਾ ਜਾਂ।
ਇਹ ਫਿਰ ਸਾਡੀ ਮਿੱਠੀ ਸਮੈਕ ਕਹਿ ਸਕਦੇ ਇਹਨੂੰ, ਬੜੀ ਤਗੜੀ ਹੈ ਨਾ, ਜਿੱਦਾਂ ਕਿਸੇ ਨਸ਼ੇ ਵਾਲੇ ਦੇ ਟੋੜ ਵੱਜਦੀ ਆ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਉਸਤਾਦ ਜੀ।
ਮੈਂ ਵੀ ਇਦਾਂ ਕਹਿਣਾ, ਮੈਂ ਕਿਹਾ ਜਦੋਂ ਮੈਂ ਮਿਹਨਤ ਲਾਉਣੀ ਨਾ, ਮੈਨੂੰ ਕੋਈ ਟੋਕੇ ਨਾ, ਮੈਨੂੰ ਇੱਕ ਲਾ ਲੈਂਦੇ, ਮੈਂ ਕਿਹਨਾਂ ਲੜ ਪੈਣਾ ਜੇ, ਮੈਨੂੰ ਗੁੱਸਾ ਹੀ ਆ ਜਾਊਗਾ, ਮੈਂ ਚਿੜਚਿੜਾ ਸੁਭਾਅ ਆਈ ਜਾਊਗਾ।
ਹਾਂਜੀ। ਜਿਹਨੂੰ ਨੀਂਦ ਨਹੀਂ ਆਉਂਦੀ ਉਸਤਾਦ ਜੀ ਅੰਦਰ।
ਹੁਣ ਆਹ ਸ਼ੋਲਡਰ ਲਾਏ ਨਾ ਅੱਜ, ਮਜ਼ਾ ਆ ਗਿਆ। ਬੜੀ ਵਾਰੀ ਸ਼ਨੀਵਾਰ ਦਿਨੇ ਲਾਏ ਦੁਪਹਿਰੇ।
ਸਹੀ ਗੱਲ ਉਸਤਾਦ।
ਹਾਂ, ਵੀਰ ਕਹਿੰਦਾ ਮੈਂ ਅੱਜ ਜਾਣਾ ਕਿਤੇ ਤੀਜੀ, ਹਾਂ ਲੈਗ।
ਸਰਵਿਸ ਕਰਨੀ।
ਹਾਂ, ਤੇ ਬਾਕੀ ਸ਼ੈਲੀ ਦੀ ਦਾੜੀ ਬਹੁਤ ਜੱਜ ਰਹੀ ਹੈ, ਮੈਂ ਥੋੜੀ ਪਰ ਨਹੀਂ ਰੱਖ ਰਿਹਾ, ਕੀ ਕਰਾਂ, ਰੰਗ ਸਾਰਾ ਕਿੱਡਾ ਲਾਲ ਹੋਇਆ ਓਏ।
ਸਾਈ ਉਹ ਪ੍ਰੀ ਵਰਕਆਊਟ ਗਿਆ ਅੰਦਰ।
ਫੀਮ ਖਾਧੀ ਅੱਜ?
ਨਹੀਂ ਉਸਤਾਦ ਜੀ, ਨਹੀਂ।
ਇਹ ਮਿਲੀ ਹੋਣੀ ਅੱਜ ਦਵਾਈ।
ਨਹੀਂ ਉਸਤਾਦ ਜੀ।
ਕਦੀ ਕਦੀ ਜ਼ੁਕਾਮ ਜ਼ੁਕੂਮ ਵਾਸਤੇ ਕਹਿੰਦੇ ਚੰਗੀ ਚੀਜ਼ ਹੁੰਦੀ
ਨਹੀਂ ਨਹੀਂ। ਸਾਈ ਖਾਂਸੀ ਉਹ ਦਵਾਈ ਲੈਣੀ ਤੁਹਾਡੇ ਕੋਲ।
ਉਹ ਵੀ ਤੈਨੂੰ ਪਿਆਰ ਨੇ, ਤੇਰੀ ਖੰਘ ਵੇਖੀ ਢਾਉਂਦਾ ਪੈਸੇ ਮਾਰ ਗਿਆ।
ਖੰਘ ਠੀਕ ਕਰ ਦੋ ਸਾਈ ਮੇਰੀ।
ਕੁੜੀ ਭੇਜੀ, ਇਹਨੂੰ ਪਸੰਦ ਨਹੀਂ ਆਈ ਮੁੰਡੇ ਨੂੰ। ਮੈਂ ਆ ਫੋਟੋ ਪਾਈ, ਕਹਿੰਦਾ ਨਹੀਂ ਉਸਤਾਦ ਜੀ, ਥੋੜੀ ਉਮਰ ਵੱਡੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਥੋੜਾ।
ਉਮਰ ਛੋਟੀ ਹੈਗੀ ਹੈ।
ਹੂੰ ਰਕੇਸ਼, ਮੈਂ ਤਾਂ ਕਹਿੰਦਾ ਮੇਰੀ ਗੱਲ ਮੰਨ ਓਏ, ਜਤੀ ਸਤੀ ਤੂੰ ਹੈਗਾ, ਏਦਾਂ ਹੀ ਰਹਿ, ਸਲਮਾਨ ਦੀ ਐਵਰੇਜ ਆ ਜਾ।
ਠੀਕ ਹੈ ਸਰ।
ਹਾਂ, ਛੱਡ ਪਰਾਂ ਨੂੰ।
ਮੋਟਰਸਾਈਕਲ ਤੇ ਸਲਮਾਨ ਖਾਨ ਦੀ ਫੋਟੋ ਲਵਾ ਲਓ, ਆਪੇ ਲੋਕ
ਹੁਣ ਤੇਰਾ ਰੰਗ ਵੀ ਗੋਰਾ ਗੋਰਾ ਹੋ ਗਿਆ, ਓਕੇ ਰਿਪੋਰਟ ਹੋ ਗਿਆ।
ਪੁੱਛਣਾ ਹੀ ਨਹੀਂਗਾ।
ਹੈ।
ਠੀਕ ਹੈ ਸਰ ਜੀ।
ਹੁਕਮ ਜੇ ਰਿਹਾ ਆਪਾਂ ਹੀ ਹੋਰ ਲਾਵਾਂਗੇ ਉਦਾਂ ਪੂਰਾ, ਉਦਾਂ ਜਿਸ ਤਰ੍ਹਾਂ ਗਾਣਾ ਨਾ ਕਿ ਜੇ ਮੇਰਾ ਵੱਸ ਚੱਲੇ ਜੀਣ ਜੋਗੀਏ, ਚੰਨ ਤਾਰੇ ਲਿਖਾਵਾਂ ਤੇਰਾ ਨਾਂ, ਅਸੀਂ ਪੂਰਾ ਜ਼ੋਰ ਲਾਵਾਂਗੇ, ਕੋਈ ਤੇਰੀ ਕਿਸਮਤ।
ਮਕਾਨ ਲੈਣਾ ਸਰ ਜੀ ਮੈਨੇ।
ਕਿਹਦੀ ਮਕਾਨ ਆ ਗਈ ਆ?
ਆਪਣਾ ਮਕਾਨ ਲੈਣਾ।
ਵਾਹਿਗੁਰੂ, ਅੱਛਾ ਅੱਛਾ, ਠੀਕ। ਕੋਠੀ ਕਿਹਾ ਕਰ ਪੁੱਤ, ਕੋਠੀ ਕਿਹਾ ਕਰ, ਕੋਠੀ ਕਿਹਾ, ਮਕਾਨ ਲੈ ਲੈਂਦੇ।
ਮਕਾਨ ਨਹੀਂ, ਘਰ।
ਹੋਲ ਸੀਟ ਲੈ ਲਈਏ?
ਉੱਥੇ ਨਹੀਂ ਲੈ ਜਾਣਾ।
ਕਿਉਂ, ਖਾਲੀ ਪਲਾਟ ਲੈ ਦਿੰਦੇ ਆ।
ਉੱਥੇ ਹੀ।
ਘਰ ਸਾਂਝਾ, ਲੜਾਈ ਹੁੰਦੀ ਰਹਿੰਦੀ ਹੈ।
ਵਲੌਗ 'ਚ ਬੋਲਣ ਨਾ ਜੁੱਤੀਆਂ ਨਾ ਖਾਈ ਮੁੜ ਕੇ।
ਤਾਏ ਦੇ ਮੁੰਡੇ ਨੇ ਵੇਖ ਲਈ ਭਾਈ ਸਿਆਪਾ ਪੈਣਾ।
ਹਾਂ।
ਉਹਨਾਂ ਬਾਉਲ ਮੈਂ।
ਸਹੀ ਗੱਲ ਹੈ, ਚੱਲੂ ਏਦਾਂ ਹੀ। ਨਹੀਂ ਡਰਦਾ ਨਹੀਂ ਬੜਾ ਅੰਤਰਾ।
ਡਰਦਾ।
ਟਾਈਗਰ ਹੈ।
ਡੋਲੇ ਲੈ ਵੱਡੇ ਹੋ ਗਏ।
ਇਸੇ ਕਰਕੇ ਘਰ ਵੱਖਰਾ ਲੈਣਾ।
ਹੈ।
ਘਰ ਵੱਖਰਾ ਲੈਣਾ।
Always moving on, feel I don't belong. Tell my thoughts to move along. Push myself to be the best, die with no regrets. Live with every breath, see my.